ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਕੁਝ ਗੱਲਬਾਤ ਕਰਨ ਜਾ ਰਹੇ ਹਾਂ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨੀ ਜ਼ਿਆਦਾ ਸਪੋਰਟ ਕੀਤੀ, ਇੰਨਾ ਜ਼ਿਆਦਾ ਪਿਆਰ ਦਿੱਤਾ। ਸਾਰੇ ਸਾਡੇ ਕੰਮ ਨੂੰ ਬਹੁਤ ਵਧੀਆ ਸਪੋਰਟ ਕਰਦੇ ਆ, ਸਾਰੇ ਲਾਈਕ ਕਰਦੇ ਆ। ਇੰਸਟਾਗ੍ਰਾਮ ਤੇ ਵੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਐਂਡ YouTube channel ਤੇ ਵੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਸਾਰੇ ਸਾਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਇੰਨੀ ਜ਼ਿਆਦਾ ਸਾਡਾ ਜੋ ਵੀ ਅਸੀਂ ਮਿਹਨਤ ਕਰਦੇ ਹਾਂ, ਡਿਜ਼ਾਈਨ ਬਣਾਉਂਦੇ ਹਾਂ, ਤੁਸੀਂ ਸਾਰੇ ਬਹੁਤ ਜ਼ਿਆਦਾ ਪਸੰਦ ਕਰਦੇ ਹੋ। ਸਾਡੇ ਕੋਲੇ ਰਿਪੀਟਲੀ ਵੀ ਉਹੀ ਡਿਜ਼ਾਈਨ ਚੱਲਦੇ ਆ, ਕਿਉਂਕਿ ਸਾਡੇ ਕੋਲੇ ਕੰਮ ਰਿਪੀਟ ਉਹੀ ਚੱਲਦਾ, ਕੁਛ ਨਵਾਂ ਅਸੀਂ ਬਣਾ ਨਹੀਂ ਪਾਉਂਦੇ। ਤੇ ਬਾਕੀ ਕਈ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਆਪਣਾ ਬੁਟੀਕ ਹੈ ਕਿੱਥੇ, ਜ਼ਿਆਦਾ ਫੋਨ ਆਉਂਦੇ ਆ ਤਾਂ ਹਰ ਇੱਕ ਫੋਨ ਕਾਲ ਸਾਡੇ ਤੋਂ ਅਟੈਂਡ ਨਹੀਂ ਹੁੰਦੀ। ਉਹਦੇ ਲਈ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਆਪਣਾ ਜਿਹੜਾ ਬੁਟੀਕ ਹੈਗਾ ਜੀ, ਗਿੱਦੜਬਾਹਾ ਸ਼ਹਿਰ ਦੇ ਵਿੱਚ ਨੀਅਰ ਦੌਲਾ ਗੇਟ ਦੇ ਕੋਲ ਰਹਿ ਜਾਂਦਾ। ਜਿੱਦਾਂ ਕਿ ਗਿੱਦੜਬਾਹਾ ਜਦੋਂ ਬਠਿੰਡੇ ਤੋਂ ਆਪਾਂ ਮਲੋਟ ਅਬੋਹਰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਸ਼ਹਿਰ ਹੈ ਗਿੱਦੜਬਾਹਾ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਰਹਿ ਜਾਂਦੇ ਹਾਂ ਆਪਾਂ, ਬਠਿੰਡੇ ਦੇ ਮਲੋਟ ਦੇ ਸੈਂਟਰ ਵਿੱਚ ਰਹਿ ਜਾਂਦੇ ਹਾਂ। ਤੇ ਬਾਕੀ ਜਿਨ੍ਹਾਂ ਨੇ WhatsApp ਤੇ ਆਪਾਂ ਨੂੰ ਰਿਪਲਾਈ, ਜਿੱਦਾਂ ਕਿ ਤੁਸੀਂ ਸਾਰੇ ਕਹਿੰਦੇ ਹੋ ਕਿ ਰਿਪਲਾਈ ਨਹੀਂ ਹੁੰਦੇ ਆ WhatsApp ਤੇ ਜਾਂ Instagram ਤੇ, ਸੋ ਅਸੀਂ ਡੇਲੀ ਬਾਈ ਕੁਛ ਰਿਪਲਾਈ ਕਰਦੇ ਆ। ਜਿੱਦਾਂ ਜਿੰਨੇ ਕੁ ਰਿਪਲਾਈ ਹੁੰਦੇ ਆ ਅਸੀਂ ਬਹੁਤ ਕਰਦੇ ਆ, ਕੋਸ਼ਿਸ਼ ਕਰਦੇ ਆ ਕਿ ਸਾਰੇ ਰਿਪਲਾਈ ਕਰੀਏ, ਬਟ ਮੈਸੇਜ ਬਹੁਤ ਜ਼ਿਆਦਾ ਆਉਂਦੇ ਆ, ਸਾਰੇ ਰਿਪਲਾਈ ਨਹੀਂ ਹੁੰਦੇ। ਸੋ ਕਿਸੇ ਨੂੰ ਇੰਸਟਾਗ੍ਰਾਮ ਤੇ ਰਿਪਲਾਈ ਮਿਲ ਜਾਂਦਾ, ਕਿਸੇ ਨੂੰ WhatsApp ਤੇ ਮਿਲ ਜਾਂਦਾ। ਸੋ ਕੋਸ਼ਿਸ਼ ਕਰਾਂਗੇ ਕਿ ਅਸੀਂ ਸਾਰਿਆਂ ਨੂੰ ਰਿਪਲਾਈ ਕਰੀਏ। ਤੇ ਬਾਕੀ ਆਪਣਾ ਜਿਹੜਾ ਸਟੱਫ ਹੈਗਾ ਆਪਣੇ ਕੋਲੇ, ਤੁਹਾਨੂੰ ਦੱਸ ਦਿੰਦੇ ਆ ਕਿ ਆਪਣੇ ਕੋਲੇ ਸਾਰੇ ਤਰ੍ਹਾਂ ਦਾ ਸਟੱਫ ਹੁੰਦਾ, ਪਾਰਟੀ ਵੀਅਰ ਪਿਓਰ ਹੁੰਦਾ, ਸੈਮੀ ਹੁੰਦਾ, ਫੁੱਲ ਪਿਓਰ ਅੱਸੀ ਗ੍ਰਾਮ, ਅੱਸੀ ਗ੍ਰਾਮ, ਰਾਅ ਸਿਲਕ, ਸਾਰੇ ਤਰ੍ਹਾਂ ਦੇ ਆਪਾਂ ਸੂਟ ਰੈਡੀ ਕਰਦੇ ਆ। ਜਿੱਦਾਂ ਅੱਗੇ ਹੁਣ ਸੀਜ਼ਨ ਆ ਜਾਣਾ, ਸੋ ਜਿਨ੍ਹਾਂ ਨੇ ਹੈਂਡ ਵਰਕ ਦੇ ਸੂਟ ਪਾਰਟੀ ਵੀਅਰ ਆਰਡਰ ਦੇਣੇ ਆ ਤਾਂ ਆਪਣੇ ਆਰਡਰ ਸਾਡੇ ਕੋਲੇ ਪਹਿਲਾਂ ਦੇ ਕਨਫਰਮ ਕਾਫੀ ਆਰਡਰ ਹੈਗੇ ਆ। ਹੁਣ ਵੀ ਹਲੇ ਸਾਡੇ ਕੋਲੇ ਡੇਢ ਦੋ ਮੰਥ ਟਾਈਮ ਹੈਗਾ। ਜਿਨ੍ਹਾਂ ਨੇ ਅਗਲੇ ਸੀਜ਼ਨ ਲਈ ਤੁਸੀਂ ਸੂਟ ਰੈਡੀ ਕਰਵਾਉਣੇ ਆ, ਉਹਨਾਂ ਲਈ ਤੁਸੀਂ ਹੁਣ ਆਪਣੇ ਕੋਲ ਟਾਈਮ ਹੈਗਾ, ਆਪਾਂ ਕਰ ਸਕਦੇ ਆ, ਕਿਉਂਕਿ ਨਵੰਬਰ ਦਸੰਬਰ ਅੱਗੇ ਜਾ ਕੇ ਥੋੜਾ ਬਿਜ਼ੀ ਹੋ ਜਾਂਦੇ ਆ। ਸੋ ਉਦੋਂ ਜਿਹੜੀ ਗੱਲਬਾਤ ਹੁਣ ਆਪਾਂ ਕੱਪੜੇ ਦੇ ਵਿੱਚ ਵਧੀਆ ਆਪਾਂ ਰੀਝ ਨਾਲ ਸਟੱਫ ਰੈਡੀ ਕਰਨਾ, ਕੋਈ ਡਿਜ਼ਾਈਨ ਬਣਾਉਣੇ, ਸੋ ਉਦੋਂ ਸੀਜ਼ਨ ਦੇ ਵਿੱਚ ਨਹੀਂ ਬਣਦੇ ਹੈਗੇ ਆ। ਤਾਂ ਮੋਸਟਲੀ ਜਿੱਦਾਂ ਪ੍ਰਾਈਸ ਦੇ ਆਪਾਂ ਨੂੰ ਆਉਂਦੇ ਆ ਮੈਸੇਜ ਵੀ ਤੁਸੀਂ ਪ੍ਰਾਈਸ ਦੱਸਿਆ ਕਰੋ, ਤਾਂ ਪ੍ਰਾਈਸ ਦਾ ਇਹ ਗੱਲ ਹੁੰਦੀ ਹੈ ਭੈਣ, ਜਿੱਦਾਂ ਕਿ ਪ੍ਰਾਈਸ ਸਾਡੇ ਕੋਲੇ ਸਟਾਰਟ ਹੁੰਦੀ ਹੈ ਛੇ ਸੱਤ ਹਜ਼ਾਰ ਦੇ ਵਿੱਚ ਸੂਟ ਪੈ ਜਾਂਦਾ, ਜੋ ਕਿ ਅਸੀਂ ਟਿਸ਼ੂ ਦਾ, ਕਰੇਪ ਦਾ ਸੂਟ ਵਧੀਆ ਸਟੱਫ ਦਾ ਆਪਾਂ ਜਿਹੜਾ ਕਿ ਜਿੱਦਾਂ ਦਾ ਬੇਸ ਦੋ ਹਜ਼ਾਰ ਪੱਚੀ ਸੌ ਤੱਕ ਹੁੰਦਾ, ਉਹਨਾਂ ਤੇ ਵਰਕ ਕਰਕੇ, ਟਾਪਟਾ ਲਾ ਕੇ, ਉਹਨਾਂ ਦੀ ਸਟਿਚਿੰਗ ਕਰਕੇ, ਵਧੀਆ ਦੁਪੱਟੇ ਫਿਨਿਸ਼ਿੰਗ ਕਰਕੇ ਉਹਨਾਂ ਦੀ ਛੇ ਸੱਤ ਹਜ਼ਾਰ ਪ੍ਰਾਈਸ ਹੁੰਦੀ ਆ। ਬਾਕੀ ਕਾਟਨ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਵਿਦ ਸਟਿਚਿੰਗ ਬਣ ਜਾਂਦੇ ਆ ਕਾਟਨ ਦੇ ਸੂਟ।
ਤੁਸੀਂ ਜਿੱਦਾਂ ਦੀ ਵੀ ਵੈਰਾਈਟੀ ਤੁਹਾਨੂੰ ਚਾਹੀਦੀ ਆ, ਆਪਾਂ ਉੱਦਾਂ ਦੀ ਹੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਵਾਂਗੇ। ਤੁਹਾਡੇ ਡਿਜ਼ਾਈਨ ਵੀ ਆਪਾਂ ਬਣਾ ਸਕਦੇ ਆ, ਤੁਸੀਂ ਸਾਡੇ ਡਿਜ਼ਾਈਨ ਵੀ ਬਣਾ ਸਕਦੇ ਹੋ। ਤੇ ਬਾਕੀ ਆਪਣੇ ਕੋਲ ਜਿੱਦਾਂ ਰਿਪੀਟਲੀ ਸਾਰੇ ਕਸਟਮਰ ਪੁਰਾਣੇ ਹੋ ਚੁੱਕੇ ਆ, ਰਿਪੀਟ ਉਹੀ ਆਰਡਰ ਆਉਂਦੇ ਆ। ਸੋ ਸਾਡੇ ਕੋਲ ਇੰਨੀ ਟਾਈਮ ਹੀ ਨਹੀਂ ਹੁੰਦਾ ਕਿ ਅਸੀਂ ਜ਼ਿਆਦਾ ਮਤਲਬ ਆਰਡਰ ਲੈ ਲੈ ਸਕੀਏ, ਕਿਉਂਕਿ ਸਾਰੇ ਸਾਡੇ ਕੋਲੋਂ ਮਤਲਬ ਕਈ ਜਿੱਦਾਂ ਲੋਕਲ ਮੇਰੀਆਂ ਭੈਣਾਂ ਦੀਆਂ ਕਾਲਸ ਆਉਂਦੀਆਂ ਕਿ ਉਹ ਬਹੁਤ ਪਰੇਸ਼ਾਨ ਹੁੰਦੇ ਆ ਸਾਡੇ ਕੋਲੋਂ, ਸਾਲ ਸਾਲ, ਦੋ ਦੋ ਸਾਲ ਉਹਨਾਂ ਦੇ ਫੋਨ ਨਹੀਂ ਅਟੈਂਡ ਹੁੰਦੇ। ਸੋ ਉਹਨਾਂ ਲਈ ਸਾਰਿਆਂ ਤੋਂ ਇੱਕ ਵਾਰੀ ਹੱਥ ਜੋੜ ਕੇ ਮਾਫੀ ਚਾਹੁੰਦੇ ਆ, ਕਿਉਂਕਿ ਸਮਾਂ ਹੀ ਨਹੀਂ ਹੁੰਦਾ ਸਾਡੇ ਕੋਲੇ ਇੰਨਾ, ਕਿਉਂਕਿ ਰਿਪੀਟ ਸਾਡੇ ਜਿਹੜੇ ਪੁਰਾਣੇ ਕਸਟਮਰ ਆ ਉਹ ਵੀ ਸਾਨੂੰ ਬਹੁਤ ਸਾਰਾ ਪਿਆਰ ਦੇ ਰਹੇ ਆ, ਨਵੇਂ ਕਸਟਮਰ ਵੀ ਸਾਡੇ ਨਾਲ ਬਹੁਤ ਜੁੜ ਰਹੇ ਨੇ। ਤੇ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਜਿੱਦਾਂ ਪਿਛਲੇ ਸਾਲ ਨਾਲੋਂ ਇਸ ਵਾਰ ਕੁਝ ਚੇਂਜ ਆਇਆ, ਨੈਕਸਟ ਸਾਲ ਅਗਲੇ ਸਾਲ ਦੇ ਵਿੱਚ ਆਪਾਂ ਹੋਰ ਥੋੜ੍ਹੇ ਬਹੁਤ ਚੇਂਜ ਕਰਾਂਗੇ। ਇਸ ਸੀਜ਼ਨ ਦੇ ਵਿੱਚ ਵੀ ਆਪਾਂ ਥੋੜ੍ਹੇ ਚੇਂਜ ਕਰਾਂਗੇ, ਕਿਉਂਕਿ ਪਿਛਲੇ ਸੀਜ਼ਨ ਦੇ ਵਿੱਚ ਸਾਡੇ ਕੋਲ ਜਮਾਂ ਵੀ ਬਿਲਕੁਲ ਵੀ ਟਾਈਮ ਹੀ ਨਹੀਂ ਸੀ, ਆਰਡਰ ਬਹੁਤ ਘੱਟ ਲਏ ਸੀ। ਸੋ ਹੁਣ ਅਸੀਂ ਕੰਮ ਨੂੰ ਵਧਾ ਰਹੇ ਹਾਂ, ਤੁਸੀਂ ਸਾਰੇ ਸਾਡੀ ਸਪੋਰਟ ਕਰੋ ਤੇ ਤੁਹਾਡੀ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਆਉਣਾ ਗਾ। ਅੱਗੇ ਜਿੱਦਾਂ ਆਪਾਂ ਕਿ ਬਾਕੀ ਜਿੱਦਾਂ ਮੇਰੀਆਂ ਭੈਣਾਂ ਕਈ ਫੋਨ ਕਰਦੀਆਂ ਕਿ ਅਸੀਂ ਨਵਾਂ ਬੁਟੀਕ ਸਟਾਰਟ ਕਰਨਾ, ਉਹਦੇ ਲਈ ਅਸੀਂ ਕਿੱਥੋਂ ਸਟੱਫ ਲਈਏ, ਤਾਂ ਉਹਦੇ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਵਾਂ ਬੁਟੀਕ ਸਟਾਰਟ ਕਰਨ ਲਈ ਕੋਈ ਤੁਹਾਨੂੰ ਜ਼ਿਆਦਾ ਰਿਸਕ ਲੈਣ ਦੀ ਲੋੜ ਨਹੀਂ ਹੈਗੀ ਆ। ਥੋੜ੍ਹਾ ਤੁਸੀਂ ਆਪਦੇ ਆਲੇ ਦੁਆਲੇ ਦੇ ਜਿੱਥੋਂ ਹੋਲਸੇਲ ਦੇ ਵਿੱਚ ਤੁਹਾਨੂੰ ਮਿਲਦਾ, ਮਾਰਕੀਟ ਹੁੰਦੀ ਹੈ ਜਿੱਦਾਂ ਹਰ ਕਿਤੇ ਨਾ, ਸੋ ਤੁਸੀਂ ਉੱਥੋਂ ਹੀ ਬਾਈ ਕਰ ਸਕਦੇ ਹੋ। ਥੋੜ੍ਹੇ ਥੋੜ੍ਹੇ ਤੋਂ ਸਟਾਰਟ ਕਰੋ। ਮੈਂ ਨਹੀਂ ਜਦੋਂ ਕਿ ਮੈਂ ਆਪਣੇ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਦੋਂ ਅਸੀਂ ਬਿਜ਼ਨਸ ਸਟਾਰਟ ਕੀਤਾ ਸੀ ਤਾਂ ਅਸੀਂ ਬਹੁਤ ਲੋ ਤੋਂ ਸਟਾਰਟ ਕੀਤਾ ਸੀ। ਸਟਾਰਟਿੰਗ ਦੇ ਵਿੱਚ ਬਹੁਤ ਘੱਟ ਕੱਪੜਾ ਰੱਖਿਆ ਸੀਗਾ, ਕਿਉਂਕਿ ਅੱਗੇ ਨੂੰ ਦੇਖ ਕੇ ਵੀ ਜਿੱਦਾਂ ਜਿੱਦਾਂ ਸਾਡੇ ਕਸਟਮਰ ਬਣ ਗਏ, ਉੱਦਾਂ ਉੱਦਾਂ ਮੈਂ ਆਪਦਾ ਕੰਮ ਅੱਗੇ ਲੈ ਕੇ ਗਈ ਹਾਂ। ਘਰਦਿਆਂ 'ਤੇ ਵੀ ਮੇਰਾ ਪ੍ਰੈਸ਼ਰ ਬਹੁਤ ਘੱਟ ਰਿਹਾ, ਕਿਉਂਕਿ ਮੈਂ ਕਈ ਜਿੱਦਾਂ ਹੁੰਦੇ ਆ ਬੁਟੀਕ ਵਾਲੇ ਕਿ ਇੱਕਦਮ ਪੈਸਾ ਲਾ ਕੇ, ਇਹ ਮੰਨ ਲਓ ਤੁਸੀਂ ਪੱਚੀ ਤੀਹ ਲੱਖ ਇੱਕਦਮ ਚਾਲੀ ਲੱਖ ਲਾ ਦੋਗੇ, ਅੱਗੇ ਪਤਾ ਨਹੀਂ ਕਿਸਮਤ ਨੇ ਸਾਥ ਦੇਣਾ ਜਾਂ ਨਹੀਂ ਦੇਣਾ। ਸੋ ਐਡਾ ਰਿਸਕ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਆਪਣਾ ਬਿਜ਼ਨਸ ਸਟਾਰਟ ਕਰੋ। ਜਿੱਦਾਂ ਜਿੱਦਾਂ ਤੁਹਾਡੇ ਕਸਟਮਰ ਬਣਨਗੇ, ਜਿੱਦਾਂ ਜਿੱਦਾਂ ਤੁਹਾਡੇ ਪੈਰ ਲੱਗਣਗੇ, ਤੁਸੀਂ ਆਪਣਾ ਬਿਜ਼ਨਸ ਅੱਗੇ ਲੈ ਕੇ ਜਾਓ। ਸੋ ਜਦੋਂ ਹੁਣ ਜਿਵੇਂ ਅਸੀਂ ਪਹਿਲਾਂ ਨੇੜੇ ਆਪਣੇ ਆਲੇ ਦੁਆਲੇ ਤੋਂ ਕੱਪੜਾ ਚੱਕਦੇ ਸੀਗੇ ਜਿੱਦਾਂ, ਉਦੋਂ ਕਸਟਮਰ ਸਟਾਰਟਿੰਗ ਦੇ ਵਿੱਚ ਰਿਸਕ ਹੁੰਦਾ। ਹੁਣ ਜਿੱਦਾਂ ਅਸੀਂ ਆਲੇ ਦੁਆਲਿਓਂ ਕੱਪੜਾ ਚੱਕਣਾ ਬੰਦ ਕਰ ਦਿੱਤਾ, ਮਾੜਾ ਮੋਟਾ ਜਿੱਦਾਂ ਨੋਰਮਲ ਜਿਹੜੀ ਕੋਈ ਚੀਜ਼ ਨਹੀਂ ਹੁੰਦੀ ਹੈ ਜਾਂ ਖਤਮ ਹੈ, ਪਿੱਛੇ ਤੋਂ ਟਾਈਮ ਲੱਗਣਾ, ਤਾਂ ਮਜਬੂਰੀ ਦੇ ਵਿੱਚ ਜ਼ਰੂਰ ਲੈਂਦੇ ਹਾਂ। ਹੁਣ ਅਸੀਂ ਸਾਰਾ ਕੱਪੜਾ ਲੋਕਲ ਬੰਦ ਕਰ ਦਿੱਤਾ ਆ। ਹੁਣ ਆਪਾਂ ਫੈਕਟਰੀਆਂ ਤੋਂ ਸਿੱਧਾ ਸੂਰਤ ਤੋਂ ਮਾਲ ਡਾਇਰੈਕਟ ਆਉਂਦਾ। ਤੁਸੀਂ ਵੀ ਜੇ ਕਿਸੇ ਨੂੰ ਹੋਲਸੇਲ ਦੇ ਵਿੱਚ ਚਾਹੀਦਾ ਜਾਂ ਕਿਸੇ ਨੇ ਬੁਟੀਕ ਸਟਾਰਟ ਕਰਨੀ ਹੈ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ। ਤੁਸੀਂ ਇੰਸਟਾਗ੍ਰਾਮ ਤੇ ਮੈਸੇਜ ਕਰੋ, WhatsApp ਤੇ ਕਰੋ, ਜਾਂ ਫਿਰ ਸਾਨੂੰ ਡਾਇਰੈਕਟ ਮੈਸੇਜ ਕਰ ਦਿਓ। ਕਈ ਵਾਰ WhatsApp ਤੇ ਰਿਪਲਾਈ ਨਹੀਂ ਹੁੰਦੇ, ਜਿਹੜੇ ਡਾਇਰੈਕਟ ਮੈਸੇਜ ਹੁੰਦੇ ਆ ਸਿੱਧੇ, ਤਾਂ ਐਸ ਐਮ ਐਸ ਕਰ ਦਿਆ ਕਰੋ ਜੇ ਕੋਈ ਜ਼ਰੂਰੀ ਕਿਸੇ ਨਾਲ ਗੱਲਬਾਤ ਕਰਨੀ ਆ। ਬਾਕੀ ਟਾਈਮਿੰਗ ਦੀ ਜੇ ਗੱਲਬਾਤ ਕਰਦੇ ਆ ਕਸਟਮਰ, ਤਾਂ ਤੁਸੀਂ ਮੈਨੂੰ ਨਾਈਟ ਨੂੰ ਅੱਠ ਤੋਂ ਗਿਆਰਾਂ ਵਜੇ ਦੇ ਵਿੱਚ ਵਿੱਚ ਜਦੋਂ ਮਰਜ਼ੀ ਕਾਲ ਕਰੋ, ਫੋਨ ਹੱਥ 'ਚ ਹੁੰਦਾ, ਹਰ ਇੱਕ ਦੀ ਕਾਲ ਅਸੀਂ ਉਦੋਂ ਅਟੈਂਡ ਕਰਦੇ ਹਾਂ। ਜਿੰਨੇ ਰਿਪਲਾਈ ਹੁੰਦੇ ਆ ਸਾਡੇ ਤੋਂ, ਅਸੀਂ ਉਸ ਟਾਈਮ ਪੂਰਾ ਰਿਪਲਾਈ ਕਰਨ ਦੀ ਕੋਸ਼ਿਸ਼ ਕਰੀਦੀ ਆ। ਇਹ ਬਾਕੀ ਜਿਵੇਂ ਕਿ ਸਟਾਫ ਹੋ ਗਿਆ ਬੁਟੀਕ ਬਾਰੇ ਜਿਹੜਾ ਹੈਗਾ, ਉਹ ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਤੁਸੀਂ ਛੋਟੇ ਲੈਵਲ ਤੇ ਕੰਮ ਕਰੋ, ਪ੍ਰਾਈਸ ਠੀਕ ਰੱਖੋ, ਸਟੱਫ ਵਧੀਆ ਦਿਓਗੇ, ਨੀਤ ਸਾਫ਼ ਨਾਲ ਕੰਮ ਕਰੋਗੇ ਤਾਂ ਪਰਮਾਤਮਾ ਜੀ ਆਪੇ ਬਾਂਹ ਫੜਦਾ। ਜੇ ਆਪਾਂ ਚੰਗਾ ਕਰਾਂਗੇ, ਕਿਸੇ ਦਾ ਚੰਗਾ ਸੋਚਾਂਗੇ, ਤਾਂ ਅੱਗੇ ਆਪਣਾ ਹੀ ਚੰਗਾ ਹੀ ਹੋਊਗਾ। ਜੇ ਤੁਸੀਂ ਉਹਨੂੰ ਮੰਨੋਗੇ ਕਿ ਜਿਵੇਂ ਮੰਨ ਲਓ ਲੋ ਕੁਆਲਿਟੀ ਦਾ ਕੱਪੜਾ ਰੱਖੋਗੇ, ਪ੍ਰਾਈਸ ਤੁਸੀਂ ਬ੍ਰਾਂਡਡ ਚੀਜ਼ਾਂ ਦੇ ਲਾਓਗੇ, ਜਿੱਦਾਂ ਟੇਸਟਾ ਰਾਮਟੈਕਸ ਕਹਿ ਕੇ ਵੇਚੋਗੇ ਜਾਂ ਤੁਸੀਂ ਲੋ ਰੱਖੋਗੇ, ਕੱਪੜਾ ਖਰਾਬ ਹੋਊਗਾ, ਤਾਂ ਤੁਸੀਂ ਆਪ ਹੀ ਸਿਆਣੇ ਹੋ ਵੀ ਫਿਰ ਨੈਕਸਟ ਕਸਟਮਰ ਨਹੀਂ ਜੁੜਨਗੇ। ਜੇ ਮੰਨ ਲਓ ਤੁਸੀਂ ਫਸਟ ਟਾਈਮ ਜੇ ਕੱਪੜਾ ਵਧੀਆ ਦਿਓਗੇ ਤਾਂ ਰੈਗੂਲਰ ਕਸਟਮਰ ਲੱਗੂਗਾ, ਨੈਕਸਟ ਟਾਈਮ ਵੀ ਉਹ ਤੁਹਾਡੇ ਨਾਲ ਜੁੜਨਗੇ। ਜਿੱਦਾਂ ਕਿ ਸਾਡਾ ਪਿਛਲੇ ਸਾਲ ਤੁਹਾਨੂੰ ਦੱਸਦੇ ਹਾਂ ਕਿ ਸਾਡੇ ਕੋਲ ਹੁਣ ਇਸ ਵਾਰ ਸਾਨੂੰ ਦੋ ਸਾਲ ਹੋ ਗਏ ਆ, ਤੀਜਾ ਸੀਜ਼ਨ ਆਉਣਾ ਸਾਡਾ। ਅਤੇ ਜਿੱਦਾਂ ਕਿ ਪਹਿਲੇ ਸਾਲ ਦੇ ਵਿੱਚ ਸਾਨੂੰ ਬਹੁਤ ਮੁਸ਼ਕਲਾਂ ਆਈਆਂ ਸੀ, ਬਹੁਤ ਦਿੱਕਤਾਂ ਆਈਆਂ ਸੀਗੀਆਂ। ਪਹਿਲੇ ਸਾਲ ਸਾਡੇ ਔਡਰ ਕਾਫੀ ਲੇਟ ਹੋਏ ਸੀ, ਕਿਉਂਕਿ ਜਦੋਂ ਅਸੀਂ ਨਵਾਂ ਕੰਮ ਸਟਾਰਟ ਕੀਤਾ, ਇੱਕਦਮ ਪਰਮਾਤਮਾ ਦੀ ਕਿਰਪਾ ਹੋਈ, ਤੁਹਾਡੀ ਸਾਰਿਆਂ ਦੀ ਮਿਹਰ ਹੋਈ ਸਾਡੇ 'ਤੇ, ਇੰਨੀ ਸਪੋਰਟ ਤੁਸੀਂ ਕੀਤੀ ਸਾਰਿਆਂ ਨੇ, ਮੇਰਾ ਕੰਮ ਛੇ ਮਹੀਨੇ ਦੇ ਵਿੱਚ ਬਹੁਤ ਵਧੀਆ ਲੈਵਲ 'ਤੇ ਚਲਾ ਗਿਆ ਸੀ। ਸੋ ਫਸਟ ਟਾਈਮ ਸੀਗਾ, ਕਾਰੀਗਰ ਪੂਰੇ ਨਹੀਂ ਸੀ, ਕੰਮ ਬਹੁਤ ਜ਼ਿਆਦਾ ਮਿਲਿਆ, ਸੋ ਉਹਦੇ ਕਰਕੇ ਸਾਨੂੰ ਦਿੱਕਤਾਂ ਆਈਆਂ। ਸਾਡੇ ਔਡਰ ਬਹੁਤ ਪੈਂਡਿੰਗ ਪਏ ਰਹੇ, ਬਹੁਤ ਜ਼ਿਆਦਾ ਲੇਟ ਪਹੁੰਚੇ, ਕੁਛ ਕਾਰੀਗਰਾਂ ਦੇ ਵਿੱਚ ਪ੍ਰੋਬਲਮ ਹੋ ਗਈ ਸੀਗੀ। ਸੋ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਉਹਦੇ ਲਈ ਵੀ ਜਿਹੜੇ ਕੋਈ ਕਸਟਮਰ ਮੇਰੇ ਜਿਨ੍ਹਾਂ ਦੇ ਔਡਰ ਲੇਟ ਪਹੁੰਚੇ ਸੀ, ਜੇ ਉਹ ਸੁਣ ਰਹੇ ਨੇ ਵੀਡੀਓ ਮੇਰੀ, ਦੇਖ ਰਹੇ ਨੇ, ਤਾਂ ਉਹਨਾਂ ਕੋਲੋਂ ਵੀ ਹੱਥ ਜੋੜ ਕੇ ਅਸੀਂ ਮਾਫੀ ਚਾਹੁੰਦੇ ਹਾਂ। ਬਟ ਪਿਛਲੇ ਸੀਜ਼ਨ ਨਾਲੋਂ, ਉਸ ਤੋਂ ਪਿਛਲੇ ਸੀਜ਼ਨ ਨਾਲੋਂ ਜਿਹੜਾ ਹੁਣ ਸੀਜ਼ਨ ਸੀਗਾ ਪਿਛਲੀ ਵਾਰ, ਉਦੋਂ ਬਹੁਤ ਸੁਧਾਰ ਹੋ ਗਿਆ। ਸੋ ਇਸ ਸੀਜ਼ਨ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਕਿਸੇ ਦਾ ਵੀ ਲਾਂਭਾ ਨਾ ਲਈਏ, ਕੋਈ ਵੀ ਸਾਡੇ ਕੋਲੋਂ ਔਡਰ ਲੇਟ ਨਾ ਹੋ ਹੋਵੇ, ਕਿਉਂਕਿ ਰੂਲਸ ਥੋੜ੍ਹੇ ਚੇਂਜ ਕਰ ਲਏ ਆ, ਬਿਜ਼ਨਸ ਦੇ ਵਿੱਚ ਥੋੜ੍ਹਾ ਆਪਾਂ ਸੁਧਾਰ ਕੀਤਾ ਹੈਗਾ, ਕਿਉਂਕਿ ਸਟਾਰਟਿੰਗ ਦੇ ਵਿੱਚ ਭੈਣ ਨਹੀਂ ਪਤਾ ਲੱਗਦਾ ਵੀ ਬਿਜ਼ਨਸ ਨੂੰ ਆਪਾਂ ਕਿਵੇਂ ਲੈ ਕੇ ਜਾਣਾ ਅੱਗੇ, ਕਿਉਂਕਿ ਆਪਾਂ ਇੱਕ ਪਿੰਡ ਤੋਂ ਉੱਠ ਕੇ ਜਦੋਂ ਆਪਾਂ ਇੱਕ ਵੱਡੇ ਲੈਵਲ 'ਤੇ ਕੰਮ ਹੁੰਦਾ ਜਾਂ ਇੱਕਦਮ ਸਟਾਰਟਿੰਗ ਹੁੰਦੀ ਹੈ ਤਾਂ ਉਹਨੂੰ ਸਮਝ ਨਹੀਂ ਆਉਂਦਾ ਵੀ ਆਪਾਂ ਕਿੱਦਾਂ ਕਰਨਾ। ਤਾਂ ਆਪਾਂ ਅੱਗੇ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਲਈ ਨਵੇਂ ਡਿਜ਼ਾਈਨ ਲੈ ਕੇ ਆਈਏ, ਨਵਾਂ ਕੁਛ ਕਰੀਏ ਤੁਹਾਡੇ ਸਾਰਿਆਂ ਲਈ। ਇਹ ਬਾਕੀ ਸਟੱਫ ਜਿੱਦਾਂ ਸਾਡੇ ਕੋਲੇ ਪ੍ਰਿੰਟ ਦੇ ਅਸੀਂ ਜਿਹੜੇ ਪਾਉਂਦੇ ਹਾਂ, ਵੀਡੀਓ ਪਾਉਂਦੇ ਹਾਂ, ਕਸਟਮਰ ਅਕਸਰ ਕੁਐਸਚਨ ਹੁੰਦਾ ਕਿ ਇਹ ਸਟੱਫ ਕੀ ਆ, ਜਾਂ ਇਹ ਕਾਟਨ ਆ, ਜਾਂ ਇਹਦਾ ਪ੍ਰਾਈਸ ਇੰਨਾ ਕਿਉਂ ਆ। ਤਾਂ ਉਹਦੇ ਲਈ ਤੁਹਾਨੂੰ ਦੱਸ ਦਈਏ ਵੀ ਜਿਹੜਾ ਇਹ ਸਟੱਫ ਹੁੰਦਾ, ਇਹ ਕੋਈ ਟਿਸ਼ੂ ਦਾ ਆਲ ਓਵਰ ਸੂਟ ਪੰਦਰਾਂ ਸੌ, ਕੋਈ ਦੋ ਹਜ਼ਾਰ, ਕੋਈ ਪੱਚੀ ਸੌ, ਕੋਈ ਫੁੱਲ ਕਰੇਬ ਹੁੰਦੀ ਆ, ਜਿੱਦਾਂ ਬਾਈ ਸੌ ਪੱਚੀ ਸੌ ਦੇ ਵਿੱਚ ਸੂਟ ਹੁੰਦਾ ਕਰੇਬ ਦਾ।
ਟਿਸ਼ੂ ਹੁੰਦਾ, ਕਰੇਬ ਹੁੰਦਾ, ਪਿਓਰ ਮਸਲੀਨ ਹੁੰਦੀ ਆ। ਕਾਟਨ ਸਾਡੇ ਕੋਲ ਜਿੱਦਾਂ ਐਕਸਪੋਰਟ ਕਾਟਨ ਨਹੀਂ ਹੁੰਦੀ ਆ, ਸਾਡੇ ਕੋਲ ਟਿਸਟਾ ਦੇ, ਰਾਮਟੈਕਸ ਦੇ, ਐਸਕੇ ਦੇ ਬ੍ਰਾਂਡਡ ਜਿਹੜੇ ਬ੍ਰਾਂਡ ਹੁੰਦੇ ਆ, ਉਹ ਵਾਲੀ ਕਾਟਨ ਹੁੰਦੀ ਆ ਸਾਡੇ ਕੋਲ। ਬਾਕੀ ਪ੍ਰਿੰਟ ਦੇ ਵਿੱਚ ਚਨੌਨ ਦੇ ਪ੍ਰਿੰਟ ਮਿਲ ਜਾਣਗੇ, ਟਿਸ਼ੂ ਦੇ, ਕਰੇਪ ਦੇ ਪ੍ਰਿੰਟ ਮਿਲ ਜਾਣਗੇ। ਜਾਰਜਟ ਦੇ ਪ੍ਰਿੰਟ ਥੋੜੇ ਘੱਟ ਰੱਖਦੇ ਆ, ਕਿਉਂਕਿ ਉਹ ਥੋੜਾ ਰੇਂਜ ਤਾਂ ਉਹਦੀ ਠੀਕ ਰਹਿ ਜਾਂਦੀ ਆ, ਬਟ ਉਹਦੇ ਪ੍ਰਿੰਟ ਥੋੜੇ ਡਲ ਜੇ ਹੁੰਦੇ ਆ। ਜਦੋਂ ਆਪਾਂ ਪਿਓਰ ਸ਼ਿਮਰ ਜਾਂ ਪਿਓਰ ਆਪਾਂ ਕਰੇਪ ਦੇ ਪ੍ਰਿੰਟ ਦੇਖਦੇ ਆ, ਤਾਂ ਉਸ ਤੋਂ ਬਾਅਦ ਜਾਰਜਟ ਦੇ ਪ੍ਰਿੰਟ ਆਪਾਂ ਨੂੰ ਮਨ ਨੂੰ ਹੀ ਚੰਗੇ ਨਹੀਂ ਲੱਗਦੇ, ਕਿਉਂਕਿ ਡਲਪਨ ਡਲਪਨ ਜਿਹਾ ਹੁੰਦਾ ਥੋੜਾ ਜਿਹਾ ਉਹਦੇ ਵਿੱਚ। ਤੇ ਬਾਕੀ ਜਿਹੜੀ ਆਪਾਂ ਕਰੇਪ ਯੂਜ਼ ਕਰਦੇ ਆ, ਜਿਹੜੇ ਪ੍ਰਿੰਟ ਵਾਲੇ ਸੂਟ ਹੁੰਦੇ ਆ, ਉਹਨਾਂ ਨਾਲ ਆਪਾਂ ਪਲੇਨ ਸਟੱਫ ਯੂਜ਼ ਕਰਦੇ ਆ, ਤਾਂ ਉਹਦੇ ਲਈ ਤੁਹਾਨੂੰ ਦੱਸ ਦਿੰਦੇ ਆ ਕਿ ਉਹ ਸਾਰਾ ਹੀ ਡਾਈਏਬਲ ਸਟੱਫ ਹੁੰਦਾ। ਸਾਰੀ ਆਪਾਂ ਪੈਚ ਵਗੈਰਾ, ਕਰੇਪ ਦੀਆਂ ਬੋਟਮਾਂ, ਸੂਟ ਸਾਰੀ ਆਪਾਂ ਡਾਈ ਕਰਾ ਕੇ ਵਧੀਆ ਕਰੇਪ ਲਾਉਣੇ ਆ। ਦੁਪੱਟੇ ਵੀ ਫਿਨਿਸ਼ਿੰਗ ਪੂਰੀ ਵਧੀਆ ਫੁੱਲ ਪਿਓਰ ਦੇ ਵੀ ਹੁੰਦੇ ਆ, ਔਰਗੈਂਜ਼ਾ ਫੁੱਲ ਹੋ ਗਈ, ਸਾਰਾ ਸਟੱਫ ਆਪਣੇ ਕੋਲ ਦੁਪੱਟਿਆਂ ਦਾ ਹੁੰਦਾ। ਤੁਸੀਂ ਕੋਈ ਵੀ ਆਪਣਾ ਹੈਵੀ ਤੋਂ ਹੈਵੀ ਡਿਜ਼ਾਈਨ, ਲਹਿੰਗਾ ਹੋ ਗਿਆ, ਹੈਵੀ ਪਿਓਰ ਦੇ ਸੂਟ ਹੋ ਗਏ, ਕੋਈ ਵੀ ਤੁਸੀਂ ਬੇਫਿਕਰ ਹੋ ਕੇ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਲੋਕੇਸ਼ਨ ਤੁਹਾਨੂੰ ਫੇਰ ਤੋਂ ਇੱਕ ਵਾਰ ਦੱਸ ਦਿੰਦੇ ਆ ਵੀ ਗਿੱਦੜਬਾਹਾ ਸ਼ਹਿਰ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈ ਜਾਂਦਾ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ, ਬਠਿੰਡਾ ਤੇ ਅਬੋਹਰ ਦੇ ਸੈਂਟਰ ਦੇ ਵਿੱਚ ਰਹਿ ਜਾਂਦਾ। ਬਾਕੀ ਤੁਹਾਨੂੰ ਕੁਛ ਕੁ ਸੂਟ ਰੈਡੀ ਹੋਏ ਆ, ਦਿਖਾ ਦਿੰਨੇ ਆਪਾਂ ਵੀਡੀਓ ਦੇ ਵਿੱਚ। ਮੇਰੀ ਭੈਣ ਦੇ ਕਿਸੇ ਦੇ ਸੂਟ ਰੈਡੀ ਹੋ ਕੇ ਜਾ ਰਹੇ ਸੀ, ਉਹ ਵੀ ਤੁਹਾਡੇ ਨਾਲ ਸ਼ੋਅ ਕਰ ਦਿੰਨੇ ਆ। ਥੋੜਾ ਬਹੁਤ ਆਪਾਂ ਤੁਹਾਨੂੰ ਬੁਟੀਕ ਤੇ ਜੋ ਸਟੱਫ ਹੈਗਾ ਉਹ ਤੁਹਾਨੂੰ ਦਿਖਾ ਦਿੰਨੇ ਆ। ਸੋ ਜਿਹੜੇ ਆਹ ਵਾਲੇ ਜਿੱਦਾਂ ਸੂਟ ਨੇ, ਇਹ ਸਾਰੇ ਜਿਹੜੇ ਮੈਂ ਸਟੱਫ ਦੀ ਗੱਲ ਕੀਤੀ ਹੈ, ਸਾਰੇ ਉਸੇ ਸਟੱਫ ਦੇ ਵਿੱਚ ਰਹਿਣਗੇ। ਇਹ ਸਾਰੇ ਸੂਟ ਉਹਨਾਂ ਉਸੇ ਸਟੱਫ ਦੇ ਵਿੱਚ ਰਹਿਣਗੇ। ਜਿਵੇਂ ਇਹ ਵਾਲਾ ਲੇਲਨ ਦੇ ਵਿੱਚ ਆਊਗਾ, ਪ੍ਰਿੰਟ ਆਊਗਾ ਤੇ ਕਾਟਨ ਦੇ ਵਿੱਚ ਆਰੀ ਵਰਕ ਤੇ ਆਉਣਗੇ, ਐਸਕੇ ਦੀ ਕਾਟਨ ਰਹੂਗੀ। ਇਹ ਚਨੌਨ ਦਾ ਫੈਬਰਿਕ ਰਹੂਗਾ। ਇਹ ਵਾਲਾ ਵੀ ਚਨੌਨ ਦੇ ਮਤਲਬ ਰਹੂਗਾ। ਇਹ ਵਾਲਾ ਜਿਹੜਾ ਹੈਗਾ, ਇਹ ਵੀ ਚਨੌਨ ਦੇ ਵਿੱਚ, ਸੌਰੀ, ਟਿਸ਼ੂ ਦੇ ਵਿੱਚ ਲਾਈਨਿੰਗ ਦੇ ਵਿੱਚ ਬਣਿਆ ਹੋਇਆ। ਫਿਰ ਇਹ ਟਿਸ਼ੂ ਰਹਿ ਗਿਆ, ਇਹ ਟਿਸ਼ੂ ਦੇ ਦੁਪੱਟੇ ਆ। ਇਹ ਸੈਮੀ ਚਨੌਨ ਦਾ ਦੁਪੱਟਾ ਲੱਗਿਆ ਹੋਇਆ, ਵੈਟਸਨ ਦਾ ਸੈਮੀ ਚਨੌਨ ਦਾ। ਸਾਰਾ ਸਟੱਫ ਤੁਹਾਨੂੰ ਮਿਲ ਜੂਗਾ ਆਪਣੇ ਕੋਲੋਂ, ਮਸਲੀਨ ਮਿਲ ਜੂਗੀ, ਸਾਰਾ ਸਟੱਫ ਤੁਹਾਨੂੰ ਮਿਲ ਜੂਗਾ। ਜਿੱਦਾਂ ਦੁਪੱਟੇ ਤੁਹਾਨੂੰ ਚੈੱਕ ਕਰਵਾ ਦੇਣੇ, ਜਿਵੇਂ ਇਹ ਔਰਗੈਂਜ਼ਾ ਦਾ ਦੁਪੱਟਾ, ਇੱਕ ਔਰਗੈਂਜ਼ਾ ਦਾ ਪਿਓਰ ਦਾ ਦੁਪੱਟਾ ਹੁੰਦਾ, ਬਿਲਕੁਲ ਫੁੱਲ ਪਿਓਰ ਹੁੰਦਾ। ਸੋ ਇਹ ਦੁਪੱਟਾ ਜਿਹੜਾ ਹੈਗਾ ਸੈਮੀ ਜਿੱਦਾਂ ਨਹੀਂ ਕਹਿ ਸਕਦੇ ਉਹਨੂੰ, ਪਿਓਰ ਤੋਂ ਥੋੜਾ ਲਾਈਟ ਹੁੰਦਾ, ਸਾਢੇ ਕੁ ਸੱਤ ਸੌ ਦਾ ਦੁਪੱਟਾ ਆਉਂਦਾ ਇਹ। ਫਿਰ ਆਪਣੇ ਕੋਲੋਂ ਤੁਸੀਂ ਪਲੇਨ ਸਟੱਫ ਚੈੱਕ ਕਰ ਸਕਦੇ ਹੋ। ਇਹ ਕ੍ਰਸ਼ ਦੇ ਵਿੱਚ ਸਟੱਫ ਆਇਆ, ਕ੍ਰਸ਼ ਜਿੱਦਾਂ ਇਹਦੇ ਵਿੱਚ ਥੋੜੇ ਰਿੰਕਲ ਹੁੰਦੇ ਆ, ਟਿਸ਼ੂ ਕ੍ਰਸ਼ ਹੁੰਦੀ ਹੈ ਇਹ, ਸ਼ਿਮਰ ਕ੍ਰਸ਼। ਇਹਦੇ ਵਿੱਚ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ। ਇਹਦੇ ਵਿੱਚ ਵੀ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ। ਤੁਸੀਂ ਲਾਈਟ ਡਾਰਕ ਕੋਈ ਵੀ ਕਲਰ ਇਹਦੇ ਵਿੱਚ ਤੁਸੀਂ ਲੈ ਸਕਦੇ ਹੋ, ਸਾਰੇ ਕਲਰ ਤੁਹਾਨੂੰ ਇਹਦੇ ਮਿਲ ਜਾਣਗੇ। ਫਿਰ ਟਿਸ਼ੂ ਪਲੇਨ ਆਊਗੀ, ਡਾਇਮੰਡ ਟਿਸ਼ੂ ਦੇ ਫੈਬਰਿਕ ਆਊਗਾ ਇੱਕ ਆਪਣੇ ਕੋਲ ਸੀਜ਼ਨ ਦੇ ਵਿੱਚ ਜਿਹੜਾ ਚੱਲਦਾ, ਉਹਦੇ ਵਿੱਚ ਵੀ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ।
ਇਹ ਜਿੱਦਾਂ ਟਿਸ਼ੂ ਦਾ ਫੈਬਰਿਕ ਆ ਜਾਂਦਾ, ਇਹਦੇ ਵਿੱਚ ਵੀ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ। ਇਹਦਾ ਜਿੱਦਾਂ ਰੈੱਡ ਕਲਰ ਆ ਗਿਆ। ਬਾਕੀ ਜਿਹੜੇ ਪਿਓਰ ਹੈਗੇ ਆ, ਉਹ ਡਾਈਏਬਲ ਹੀ, ਵਾਈਟ ਹੀ ਸਟੱਫ ਹੋਊਗਾ। ਆਪਾਂ ਕੁਝ ਕੁ ਸੂਟ ਪਿਓਰ ਦੇ ਵੀ ਰੈਡੀ ਕੀਤੇ ਆ, ਡਾਈ ਕਰਵਾਏ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਇਹ ਸਾਰੇ ਡਾਇਮੰਡ ਟਿਸ਼ੂ ਦੇ ਕਲਰ ਆਉਣਗੇ। ਇਹ ਨਾਰਮਲ ਫੈਬਰਿਕ ਰਹਿ ਗਏ ਜਿਹੜੇ ਆਮ ਮਾਰਕੀਟ ਦੇ ਵਿੱਚ ਚੱਲਦੇ ਆ। ਬਾਕੀ ਮਾਰਕੀਟ ਨਾਲੋਂ ਜਿਹੜੇ ਇਹ ਟਿਸ਼ੂ ਹੈਗੇ ਆ, ਇਹਦਾ ਕਾਫੀ ਫਰਕ ਰਹੂਗਾ। ਇਹ ਬਹੁਤ ਸੋਹਣਾ ਟਿਸ਼ੂ ਬਣਦਾ ਹੈਗਾ। ਬਾਕੀ ਤੁਹਾਨੂੰ ਇੱਧਰ ਆਪਾਂ ਪਿਓਰ ਦੇ ਪਿਓਰ ਦੇ ਸੂਟ ਚੈੱਕ ਕਰਵਾ ਦਿੰਦੇ ਹਾਂ। ਬਾਕੀ ਜਿੱਦਾਂ ਇਹ ਪਿਓਰ ਦੇ ਸੂਟ ਆਉਣਗੇ, ਇਹਦੇ ਵਿੱਚ ਵੀ ਕਲਰ ਮਿਲ ਜਾਣਗੇ। ਇਹ ਪਿਓਰ ਕਰੇਬ ਦੇ ਸੂਟ ਨੇ, ਕਲਰ ਸਾਰੇ ਸੋਹਣੇ ਨੇ ਇਹਦੇ। ਇਹ ਵਾਲੇ ਪਿਓਰ ਕਰੇਬ ਦੇ ਕਲਰ ਰਹਿਣਗੇ। ਬਾਕੀ ਜਿੱਦਾਂ ਡਾਈਏਬਲ ਸਟੱਫ ਹੋਊਗਾ, ਸਾਰਾ ਸਟੱਫ ਮਿਲ ਜੂਗਾ ਆਪਣੇ ਕੋਲੋਂ। ਡਾਈਏਬਲ ਸਟੱਫ ਤੁਹਾਨੂੰ ਸਾਰਾ ਮਿਲ ਜੂਗਾ। ਰਾਅ ਸਿਲਕ, ਕਰੇਬ ਸਿਲਕ, ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਇਹ ਕਾਟਨ ਦੇ ਸੂਟ ਰੈਡੀ ਹੋਏ ਆ, ਜਿੱਦਾਂ ਇਹਦੀ ਬਾਟਮ ਤੇ ਵਰਕ ਆਊਗਾ। ਇਹ ਸਾਰੀ ਕਾਟਨ ਰਹਿ ਗਈ ਆ। ਇਹ ਟਿਸ਼ੂ ਦੇ ਉੱਪਰ ਆਊਗਾ। ਇਹ ਵਿਸਕੋਸ ਔਰਗੈਂਜ਼ਾ ਤੇ ਇਹ ਵਾਲੇ ਸੂਟ ਵੀ ਕਿਸੇ ਕਲਾਇੰਟ ਦੇ ਜਾ ਰਹੇ ਆ ਰੈਡੀ ਹੋ ਕੇ। ਸੋ ਸੂਟ ਤੁਹਾਨੂੰ ਸਾਰੇ ਵਧੀਆ ਮਿਲਣਗੇ। ਸੂਟਾਂ ਦੇ ਵਿੱਚ, ਸਟੱਫ ਦੇ ਵਿੱਚ ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ। ਤੁਸੀਂ ਆਪਣਾ ਆਰਡਰ ਬੇਫਿਕਰ ਹੋ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਕਈ ਮੇਰੀਆਂ ਭੈਣਾਂ ਜਿੱਦਾਂ ਬਾਹਰਲੇ ਕਸਟਮਰ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਜਦੋਂ ਕਈ ਵਾਰ ਫੋਨ ਨਹੀਂ ਚੱਕਦੇ ਵੀ ਫਰਾਡ ਹੋ ਗਿਆ ਜਾਂ ਅਸੀਂ ਪੇਮੈਂਟ ਪਾਈ ਆ, ਤਾਂ ਸੋ ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਆ ਕਿ ਮੇਰੀਆਂ ਭੈਣਾਂ ਨੂੰ ਕਿ ਥੋੜ੍ਹਾ ਜਿਹਾ ਪੇਸ਼ੈਂਸ ਰੱਖਿਆ ਕਰੋ। ਇੱਦਾਂ ਦੀ ਸਾਡੇ ਬੰਨੀਓ ਤਾਂ ਤੁਸੀਂ ਬੇਫਿਕਰ ਰਹੋ, ਤੁਸੀਂ ਆਪਦੀ ਜਗ੍ਹਾ ਸਹੀ ਹੋ, ਕਿਉਂਕਿ ਬਹੁਤ ਸਾਰੇ ਕਸਟਮਰ, ਬਹੁਤ ਸਾਰੇ ਬੁਟੀਕ ਵਾਲੇ ਨਹੀਂ ਹੁੰਦੇ ਜਾਂ ਕੋਈ ਫੇਕ ਫਰਾਡ ਅਕਾਊਂਟ ਬਣੇ ਹੁੰਦੇ ਆ, ਸੋ ਪੇਮੈਂਟ ਕਰਵਾ ਲੈਂਦੇ ਆ। ਸੋ ਤੁਸੀਂ ਸਾਡੇ ਬੰਨਿਓ ਬੇਫਿਕਰ ਰਹੋ। ਸਾਡੀ ਇੱਕ ਪੱਕੀ ਲੋਕੇਸ਼ਨ ਹੈ, ਵਧੀਆ ਸ਼ਹਿਰ ਦੇ ਵਿੱਚ ਕੰਮ ਹੈਗਾ ਸਾਡਾ। ਇੱਦਾਂ ਦਾ ਕੁਛ ਨਹੀਂ ਹੋਊਗਾ ਵੀ ਤੁਹਾਨੂੰ ਕੋਈ ਸੂਟ ਨਾ ਮਿਲੂਗਾ। ਕਈ ਵਾਰੀ ਲੇਟ ਜ਼ਰੂਰ ਹੋ ਸਕਦਾ ਹੈ ਆਰਡਰ, ਇੱਧਰ ਉੱਧਰ ਦੋ ਚਾਰ ਦਿਨ ਹੋ ਸਕਦੇ ਆ, ਰਿਪਲਾਈ ਨਹੀਂ ਹੋਊਗਾ ਜਾਂ ਫੋਨ ਨਾ ਚੱਕਿਆ ਜਾਊਗਾ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਕੋਈ ਫਰਾਡ ਕਰਾਂਗੇ ਜਾਂ ਕਿਸੇ ਨਾਲ ਕੋਈ ਇੱਦਾਂ ਦਾ ਕੋਈ ਵੀ ਕੰਮ ਨਹੀਂ ਹੋਊਗਾ। ਤੁਸੀਂ ਉਹਦੇ ਬੰਨਿਓ ਬੇਫਿਕਰ ਰਹੋ। ਤੁਸੀਂ ਵੀ ਕੋਈ ਵੀ ਆਪਣਾ ਆਰਡਰ ਹੈ, ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ।
ਕਿਸੇ ਵੀ ਸਟੱਫ ਤੇ ਕੋਈ ਵੀ ਸੂ ਤੁਸੀਂ ਸੂਟ ਬਣਵਾਉਣਾ, ਤੁਸੀਂ ਬੇਫਿਕਰ ਹੋ ਕੇ ਬਣਵਾ ਸਕਦੇ ਹੋ। ਬਾਕੀ ਤੁਸੀਂ ਜਦੋਂ ਇੱਥੇ ਇੰਡੀਆ ਦੇ ਵਿੱਚ ਵੀ ਕੋਈ ਵੀ ਕਲਾਇੰਟ ਜਿੱਦਾਂ ਆਉਂਦੇ ਆ, ਸਾਡੇ ਕੋਲੋਂ ਵਿਜ਼ਿਟ ਕਰ ਲੈਂਦੇ ਆ, ਵਿਜ਼ਿਟ ਕਰ ਸਕਦੇ ਹੋ ਤੁਸੀਂ, ਆਪਣਾ ਆਰਡਰ ਇੱਥੇ ਆ ਕੇ ਵੀ ਤੁਸੀਂ ਦੇ ਸਕਦੇ ਹੋ। ਉਹਦੇ ਲਈ ਕੀ ਹੋਊਗਾ? ਉਹਦੇ ਲਈ ਸਾਨੂੰ ਟਾਈਮ ਚਾਹੀਦਾ ਹੋਊਗਾ, ਜਿੱਦਾਂ ਥੋੜ੍ਹਾ ਟਾਈਮ ਚਾਹੀਦਾ ਹੋਊਗਾ, ਉਹਦੇ ਲਈ ਤੁਸੀਂ ਸਾਨੂੰ ਆ ਕੇ ਆਪਣੇ ਪ੍ਰਿੰਟ, ਆਪਣਾ ਸਟੱਫ ਸਾਰਾ ਸਿਲੈਕਟ ਕਰਕੇ ਤੁਸੀਂ ਦੇ ਜਾਓ ਅਤੇ ਉਸ ਤੋਂ ਬਾਅਦ ਆਪਾਂ ਰੈਡੀ ਕਰਕੇ ਤੁਹਾਡੇ ਐਡਰੈਸ 'ਤੇ ਆਪਾਂ ਕੋਰੀਅਰ ਵੀ ਭੇਜ ਸਕਦੇ ਹਾਂ, ਬਾਹਰ ਵੀ ਸ਼ਿਪ ਕਰ ਸਕਦੇ ਹਾਂ, ਜਿੱਥੇ ਵੀ ਤੁਸੀਂ ਕਹੋਗੇ ਆਪਾਂ ਉਹਨਾਂ ਨੂੰ ਭੇਜ ਸਕਦੇ ਹਾਂ। ਬਾਕੀ ਨੈਕਸਟ ਵੀਡੀਓ ਦੇ ਵਿੱਚ ਫਿਰ ਤੁਹਾਡੇ ਨਾਲ ਸ਼ੋਅ ਹੋਵਾਂਗੇ ਜਲਦੀ, ਇੱਕ ਦੋ ਦਿਨ ਦੇ ਵਿੱਚ ਫਿਰ ਤੁਹਾਡੇ ਲਈ ਕੁਛ ਨਵਾਂ ਲੈ ਕੇ ਆਵਾਂਗੇ ਨੈਕਸਟ ਵੀਡੀਓ ਦੇ ਵਿੱਚ। ਇਹ ਸਾਰੇ ਇੱਦਾਂ ਦੇ ਸੋਹਣੇ ਸੂਟ ਬਣਦੇ ਆ। ਬਾਕੀ ਆਪਣੀਆਂ ਸ਼ਾਰਟਸ ਦੇ ਵਿੱਚ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ, ਤੁਸੀਂ ਉੱਥੇ ਵੀ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, thank you.